85 ਮਾਡਲ ਆਇਸ਼ਰ ਜਿਹੜਾ ਸ਼ੰਭੂ ਬੈਰੀਅਰ ਪਹੁੰਚਿਆ, ਇਹਨੂੰ ਸਟਾਰਟ ਕਰਨ ਦਾ ਤਰੀਕਾ ਦੇਖੋ ਆ, ਜਿਵੇਂ ਜਨਰੇਟਰ ਸਟਾਰਟ ਹੁੰਦਾਗਾ। ਇਹ ਬਾਈ ਸੰਦ ਬੜੇ ਪਿਆਰ ਨਾਲ ਸਾਂਭ ਸਾਂਭ ਰੱਖੋ।
ਤੇ ਹੋਰ ਬਾਈ, ਇਹ ਬੜੇ ਸਾਹਮਣੇ ਪੈਂਦੇ ਨਿਆਣਿਆਂ ਵਾਂਗਰ।
85 ਮਾਡਲ ਬਾਈ, ਉਰੇ ਤਾਂ ਜੌਂਡੀਅਰ ਵੀ ਤੁਰੇ ਫਿਰਦੇ, ਤੁਸੀਂ ਜੰਗ ਵਾਲੇ ਮਾਹੌਲ 'ਚ ਜੋ ਆਹ ਲੈ ਕੇ ਆਏ ਹੋ ਆਇਸ਼ਰ, ਕੀ ਮਨ 'ਚ ਸੀਗਾ ਇੰਨੀ ਦੂਰੋਂ ਚਲਾ ਕੇ? ਬਾਬਾ, ਵੈਸੇ ਦਿੱਲੀ ਦੀਆਂ ਸੜਕਾਂ ਤੇ ਕਹਿੰਦੇ 10 ਸਾਲ ਪੁਰਾਣੀ ਗੱਡੀ ਨਹੀਂ ਚੱਲਦੀ, ਤੁਸੀਂ 85 ਮਾਡਲ ਆਇਸ਼ਰ ਲੈ ਕੇ ਜਾ ਰਹੇ ਹੋ।
ਇਹਦਾ ਜੀ ਜ਼ਿਮੀਂਦਾਰ ਵਾਸਤੇ ਜੀ, ਇਹ ਜ਼ਿਮੀਂਦਾਰ ਦਾ ਗੱਡਾ ਹੈ ਜੀ ਇਹ, ਤੇ ਇਹਨੂੰ ਕੋਈ ਰੋਕ ਨਹੀਂ ਜੀ। ਹੁਣ 85 ਮਾਡਲ ਟਰੈਕਟਰ ਹੈ, ਬਿਲਕੁਲ ਨਵਿਆਂ ਦੇ ਸਿਰ 'ਚ ਮਾਰਦਾ, ਬਿਲਕੁਲ ਓਕੇ ਟਰੈਕਟਰ, ਨੌ ਹਾਲਾਂ ਖਿੱਚਦਾ ਪੂਰੀਆਂ, ਪੂਰਾ ਰਿਕਾਰਡ। ਪਿਛਲੀ ਵਾਰੀ ਦਿੱਲੀ ਜਦੋਂ ਮੈਂ ਆਇਆ, ਮੈਂ ਦੋ ਟਰਾਲੀਆਂ ਪਾ ਕੇ ਲਿਆ।
ਕਹਿੰਦੇ ਇਹਨਾਂ ਦੋ ਟਰਾਲੀਆਂ ਲੈ ਗਏ ਸੀ ਪਿਛਲੀ ਵਾਰੀ, ਇਸ ਵਾਰ ਵੀ ਤਿਆਰੀ ਫੁੱਲ ਹੈ ਦਿੱਲੀ ਜਾਣ ਦੇ ਲਈ। ਸੋ ਇਹ ਪੰਜਾਬ ਹੈ, ਇਹ ਪੰਜਾਬ ਦੀ ਸ਼ਾਨ ਹੈ। ਜਿੰਨੇ ਗੋਲੇ ਸਿੱਟ ਰਹੇ ਨੇ, ਮਨ ਹੈ ਉਦਾਸ ਤਾਂ ਨਹੀਂ ਹੋਇਆ ਵੀ ਦਹਿਸ਼ਤ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਚੜ੍ਹਦੀ ਕਲਾ, ਜਿੰਨੇ ਗੋਲੇ ਜ਼ਿਆਦਾ ਸੱਟਣਗੇ ਓਨੇ ਜ਼ਿਆਦਾ ਮਜ਼ਬੂਤ ਹੋਵਾਂਗੇ।
ਜਿਗਰਾ ਚਾਹੀਦਾ ਬਾਪੂ ਦਾ, ਬੜੇ ਬੜੇ ਹੌਸਲੇ, ਕਈਆਂ ਕੋਲ ਵੱਡੇ ਵੱਡੇ ਟਰੈਕਟਰ ਆ, 40-40 ਕਿੱਲੇ ਪੈਲੀ ਆ, ਉਹ ਘਰੇ ਸੁੱਤੇ ਆ। ਇੱਥੇ ਸਾਰੇ ਬੰਦੇ ਜਿਨ੍ਹਾਂ 'ਚ ਐਨਰਜੀ, ਉਹ ਬੰਦੇ ਇੱਥੇ ਆਣ ਕੇ ਡਟੇ ਆ। ਅਸੀਂ ਆਪ ਰਾਤ ਦੇ ਇੱਥੇ ਆਏ ਆ।
ਉਦੋਂ 3 ਕਿੱਲੇ ਜ਼ਮੀਨ ਦੀ ਜੋ ਕੀਮਤ ਸੀਗੀ, ਉਹਦੇ ਬਦਲੇ ਤੁਸੀਂ ਆਇਸ਼ਰ।
ਹਾਂ, 3 ਕਿੱਲੇ ਪੈਲੀ ਆ ਸਕਦੀ ਸੀ ਉਦੋਂ, ਤੇ ਮਤਲਬ ਇਹ ਟਰੈਕਟਰ ਲਿਆ ਜੀ।
ਇਹਨੂੰ ਪੈਲੀ ਵਾਂਗੂ ਸਾਂਭ ਕੇ ਰੱਖਿਆ ਹੈ।
ਸਾਂਭ ਕੇ, ਬਿਲਕੁਲ ਜੀ, ਬਿਲਕੁਲ ਓਕੇ, ਐਨ ਓਕੇ ਰੱਖਿਆ ਜੀ ਇਹਨੂੰ ਬਿਲਕੁਲ।
ਸੋ ਪੰਜਾਬ ਤਾਂ ਟਰੈਕਟਰਾਂ ਨਾਲ ਹੀ ਸੋਭਦਾ ਹੈ। ਆ 85 ਮਾਡਲ ਆਇਸ਼ਰ ਸ਼ੰਭੂ ਬੈਰੀਅਰ ਪਹੁੰਚਾ। ਬਸ 2 ਮਿੰਟ ਇਹਨੂੰ ਬੰਦ ਕਰਿਓ, ਇਹਦੀ ਆਵਾਜ਼ ਵਿੱਚ ਆਊਗੀ। ਐ ਪੂਰਾ ਬੰਦ ਹੋਣ ਨੂੰ ਵੀ ਸਮਾਂ ਵਾਹਵਾ ਲੱਗ ਗਿਆ। ਬਾਬਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਹ ਖਜ਼ਾਨਾ ਕਿੱਥੋਂ ਲੈ ਕੇ ਆਏ ਜੀ?
ਇਹ ਖਜ਼ਾਨਾ ਜੀ ਮੋਗੇ ਜ਼ਿਲ੍ਹੇ ਲਿਆਂਦਾ ਜੀ, ਮੋਗੇ।
ਕਿੰਨਾ ਕੁ ਪੁਰਾਣਾ ਤੁਹਾਡੇ ਕੋਲ, ਕਦੋਂ ਦਾ?
ਇਹ 85 ਮਾਡਲ ਹੈ ਜੀ।
85 ਮਾਡਲ।
ਹਾਂਜੀ।
ਪਿੱਛੇ ਤਾਂ ਉਹ ਰੇੜ ਗਿਆ, ਇਹਨੂੰ ਮਾੜਾ ਲਾਓ। 85 ਮਾਡਲ ਬਾਈ, ਉਰੇ ਤਾਂ ਜੌਂਡੀਅਰ ਵੀ ਤੁਰੇ ਫਿਰਦੇ, ਤੁਸੀਂ ਜੰਗ ਵਾਲੇ ਮਾਹੌਲ 'ਚ ਜੋ ਆਹ ਲੈ ਕੇ ਆਏ ਹੋ ਆਇਸ਼ਰ, ਕੀ ਮਨ 'ਚ ਸੀਗਾ ਇੰਨੀ ਦੂਰੋਂ ਚਲਾ ਕੇ ਲਿਆ?
ਹਾਂਜੀ, ਮੇਰੇ ਮਨ 'ਚ ਇਹ ਸੀ ਵੀ ਆਪਾਂ ਜੋ ਆਪਣੇ ਕਾਲੇ ਕਾਨੂੰਨ ਨੇ ਤਿੰਨ ਮੋਦੀ ਸਾਹਿਬ ਨੇ ਸਾਡੇ ਥੋਪੇ ਨੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਆਏ ਹਾਂ ਜੀ।
ਕਾਨੂੰਨ ਰੱਦ ਹੋ ਗਏ, ਹੁਣ ਐਮਐਸਪੀ ਵਾਸਤੇ ਸਾਰਾ ਇਕੱਠ ਹੋਇਆ ਕਿ ਫਸਲਾਂ ਦਾ ਮੁੱਲ ਮਿਲੇ।
ਹਾਂ, ਐਮਐਸਪੀ ਤੇ ਮੰਡੀਆਂ।
ਇਹ ਬਾਈ ਹੋਰੀ ਆਏ ਨੇ ਪੰਜਾਬ ਤੋਂ। ਵੀਰੇ, ਥੋੜਾ ਇੱਥੋਂ ਚਲੋ ਮੈਂ ਉਧਰ ਦੀ ਆਇਆ ਨਾ, ਰਵੀ ਚ ਬਣਦਾ ਹੋਵੇ ਤਾਂ ਆਇਸ਼ਰ ਦੇਖੋ ਕਿੰਨਾ ਸੋਹਣਾ ਹੈਗਾ, 85 ਮਾਡਲ। ਬਾਬਾ, ਵੈਸੇ ਦਿੱਲੀ ਦੀਆਂ ਸੜਕਾਂ ਤੇ ਕਹਿੰਦੇ 10 ਸਾਲ ਪੁਰਾਣੀ ਗੱਡੀ ਨਹੀਂ ਚੱਲਦੀ, ਤੁਸੀਂ 85 ਮਾਡਲ ਆਇਸ਼ਰ ਲੈ ਕੇ ਜਾ ਰਹੇ ਹੋ।
ਇਹਦਾ ਜੀ ਜ਼ਿਮੀਂਦਾਰ ਵਾਸਤੇ ਜੀ, ਇਹ ਜ਼ਿਮੀਂਦਾਰ ਦਾ ਗੱਡਾ ਹੈ ਜੀ ਇਹ, ਤੇ ਇਹਨੂੰ ਕੋਈ ਰੋਕ ਨਹੀਂ ਜੀ ਹੈਗੀ। ਹਾਂਜੀ,
ਚੜ੍ਹਦੀ ਕਲਾ ਚਾਹੁੰਦਾ ਕੋਈ ਜਿੰਨੇ ਗੋਲੇ ਸਿੱਟ ਰਹੇ ਨੇ, ਮਨ ਹੈ ਉਦਾਸ ਤਾਂ ਨਹੀਂ ਹੋਇਆ ਵੀ ਦਹਿਸ਼ਤ ਤਾਂ ਨਹੀਂ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਚੜ੍ਹਦੀ ਕਲਾ, ਜਿੰਨੇ ਗੋਲੇ ਜ਼ਿਆਦਾ ਸੱਟਣਗੇ ਓਨੇ ਜ਼ਿਆਦਾ ਮਜ਼ਬੂਤ ਹੋਵਾਂਗੇ,
ਹਾਂ, ਉਹਨਾਂ ਹੀ ਜ਼ਿਆਦਾ ਬੁੱਕਾਂਗੇ।
ਤਾਈਏ ਤੇ ਆਏ ਆ।
ਜ਼ਿਆਦਾ ਮਜ਼ਬੂਤ ਹੋਵਾਂਗੇ।
ਬਾਈ ਕੀ ਕਹਿੰਦੇ ਹੋ? ਮੇਰੇ ਹਿਸਾਬ ਨਾਲ ਮੇਰੀ ਉਮਰ ਤੋਂ ਵੀ, ਮੈਂ 95 ਦਾ ਮੇਰਾ ਬਰਥ ਹੈ ਤੇ 85 ਦਾ ਇਹ।
ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਗੱਲ ਹੈ। ਪੁਰਾਣੀਆਂ ਗੱਡੀਆਂ ਇੱਥੇ ਹੁਣ ਪਾਪਾ ਜੀ ਦੀ ਬੜੀ ਮਿਹਰਬਾਨੀ, ਇੰਨੀ ਦੂਰ ਆਪਣੇ ਲੈ ਤਕੜਾ ਜਿਗਰਾ ਲੈ ਕੇ ਆਏ ਸੰਦ। ਇੱਕ ਜਕਾਰਾ ਛੱਡ ਦੋ ਪਾਪਾ ਜੀ ਨਾਂ ਦੇ ਫਿਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਗਰਾ ਵੀ ਚਾਹੀਦਾ ਭਾਜੀ, ਜਿਗਰਾ ਚਾਹੀਦਾ ਬਾਪੂ ਦਾ। ਬੜੇ ਬੜੇ ਹੌਸਲੇ, ਕਈਆਂ ਕੋ ਵੱਡੇ ਵੱਡੇ ਟਰੈਕਟਰ ਆ, 40-40 ਕਿੱਲੇ ਪੈਲੀ ਆ, ਉਹ ਘਰੇ ਸੁੱਤੇ ਆ। ਇੱਥੇ ਸਾਰੇ ਬੰਦੇ ਜਿਨ੍ਹਾਂ 'ਚ ਐਨਰਜੀ ਉਹ ਬੰਦੇ ਇੱਥੇ ਆਣ ਕੇ ਡਟੇ ਆ। ਅਸੀਂ ਆਪ ਰਾਤ ਦੇ ਇੱਥੇ ਆਏ ਆ, ਸਾਡਾ ਵੀ ਦਿਲ ਕੀਤਾ ਯਾਰ ਜਾਈਏ ਤੇ ਪਹੁੰਚਣਾ ਚਾਹੀਦਾ, ਹਰ ਇੱਕ ਦਾ ਆਉਣਾ ਚਾਹੀਦਾ ਤੇ ਸਾਰਿਆਂ ਦਾ ਫਰਜ਼ ਵੀ ਆ।
ਬਾਪੂ ਜਦੋਂ ਉਦੋਂ ਲਿਆ ਸੀ 85 ਚ, ਉਦੋਂ ਕਿੰਨੇ ਕੁ ਦਾ ਪੈ ਗਿਆ ਸੀਗਾ? ਬੜਾ ਸਾਂਭ ਸਾਂਭ ਰੱਖਿਆ ਹੈਗਾ।
61,697 ਰੁਪਏ ਦਾ ਲਿਆ ਸੀ ਜੀ ਇਹ, ਨਗਦ ਲਿਆ ਸੀ ਜੀ ਬਾਪੂ ਜੀ ਨੇ।
ਬਾਪੂ ਜੀ ਨੇ ਉਸ ਵੇਲੇ 61,000 ਦਾ ਲਿਆ ਸੀਗਾ। ਹੁਣ ਲੋਕ ਆਉਂਦੇ ਹੁੰਦੇ ਵੀ ਬਾਈ ਸਾਨੂੰ ਦੇ ਦੇ, ਜਿੰਨੇ ਮਰਜ਼ੀ ਪੈਸੇ ਲੈ।
ਵਾਧੂ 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 ਉਹਨੇ ਟਰੈਕਟਰ ਦੇ ਦੇ ਸਾਨੂੰ, ਟਰੈਕਟਰ ਦੇ ਦੇ ਸਾਨੂੰ। ਮੈਂ ਕਿਹਾ ਨਹੀਂ, ਰਿਸ਼ਤੇਦਾਰ ਵੀ ਕਹਿੰਦੇ ਸਾਨੂੰ ਦੇ ਦੇ ਯਾਰ। ਮੈਂ ਕਿਹਾ ਯਾਰ ਉਹ ਨਵਾਂ ਹੀ ਲਿਆਓ।
ਉਸ ਸਮੇਂ ਤਾਂ ਪਿੰਡ 'ਚ ਪੂਰੀ ਚਰਚਾ ਹੋਣੀ ਕਿ ਇਹਨਾਂ ਦੇ ਘਰੇ ਹੈ ਟਰੈਕਟਰ।
ਉਸ ਟਾਈਮ ਦੇ ਵਿੱਚ 61,697 ਰੁਪਏ ਇਹਦੀ ਕੀਮਤ ਸੀ ਤੇ 35 25,000 ਟਰੈਕਟਰ ਦੀ ਵੀ ਇੰਨੀ ਸੀ, ਉਹਦੀ 67,000 ਸੀ। ਤੇ ਚਿੱਟਾ ਜਿਹੜਾ ਆਪਣਾ ਚਿੱਟਾ ਟਰੈਕਟਰ ਇੱਕ 35, ਉਹਦੀ ਵੀ ਨਹੀਂ। ਇਹ ਤਿੰਨੇ ਟਰੈਕਟਰ ਆਏ ਸੀ ਉਦੋਂ, ਤਿੰਨਾਂ ਟਰੈਕਟਰਾਂ ਦੀ ਇੱਕੋ ਜਿਹੀ ਕੀਮਤ ਸੀ ਤੇ ਅਸੀਂ ਇਹ ਲਿਆ ਮੁੜ ਕੇ।
ਉਦੋਂ ਕਿੱਲੇ ਕੁ ਦਾ ਮੁੱਲ ਵੀ ਇੰਨਾ ਕੀ ਸੀਗਾ?
ਉਦੋਂ ਕਿੱਲੇ ਕੁ ਦਾ ਮੁੱਲ ਮੇਰੇ ਖਿਆਲ 20-25,000 ਹੋ ਗਿਆ ਜੀ, 20-25 ਲੱਖ।
ਕਿੱਲਾ ਸਸਤਾ ਹੋਣਾ ਉਦੋਂ 20-25 ਹਜ਼ਾਰ।
ਨਹੀਂ ਨਹੀਂ, 20-25 ਹਜ਼ਾਰ।
20-25,000, ਮਤਲਬ ਉਦੋਂ 3 ਕਿੱਲੇ ਜ਼ਮੀਨ ਦੀ ਜੋ ਕੀਮਤ ਸੀਗੀ ਉਹਦੇ ਬਦਲੇ ਤੁਸੀਂ ਆਇਸ਼ਰ ਲਿਆ।
ਹਾਂ, 3 ਕਿੱਲੇ ਪੈਲੀ ਆ ਸਕਦੀ ਸੀ ਉਦੋਂ ਤੇ ਮਤਲਬ ਇਹ ਟਰੈਕਟਰ ਲਿਆ ਜੀ।
ਇਹ ਟਰੈਕਟਰ ਲਿਆ ਤਾਂ ਇਹਨੂੰ ਪੈਲੀ ਵਾਂਗੂ ਸਾਂਭ ਕੇ ਰੱਖਿਆ ਹੈਗਾ।
ਪੈਲੀ ਵਾਂਗੂ ਸਾਂਭ ਕੇ, ਬਿਲਕੁਲ ਜੀ ਬਿਲਕੁਲ, ਓਕੇ, ਐਨ ਓਕੇ ਰੱਖਿਆ ਜੀ ਇਹਨੂੰ ਬਿਲਕੁਲ ਸੰਭਾਲ ਕੇ। ਇਹ ਸਰੀਰ ਤਰ੍ਹਾਂ ਹੀ ਹੈ ਜੀ, ਜੇ ਸਰੀਰ ਆਪਾਂ ਆਪਦਾ ਉਹਨੂੰ ਸਾਫ਼ ਸੁਥਰਾ ਰੱਖਾਂਗੇ, ਸਹੀ ਚੀਜ਼ਾਂ ਖਾਵਾਂਗੇ, ਸਹੀ ਤਰੀਕੇ ਰਵਾਂਗੇ ਤੇ ਵੀ 4 ਸਾਲ ਵੱਧ ਕੱਢ ਜਾਂਗੇ। ਤੇ ਜੇ ਇਹਨੂੰ ਸੰਭਾਲਾਂਗੇ ਨਾ, ਇਹਦਾ ਟਾਇਰ ਪੈਂਚਰ ਹੋ ਜੇ, ਇੰਜਨ ਵੱਜਣ ਵਾਲਾ ਕੁਝ ਹੋ ਜੇ, ਤੇ ਆਪੇ 2-4 ਸਾਲ ਕੱਢੇਗਾ। ਹੁਣ 85 ਮਾਡਲ ਟਰੈਕਟਰ ਏ, ਬਿਲਕੁਲ ਨਵਿਆਂ ਦੇ ਸਿਰ 'ਚ ਮਾਰਦਾ, ਬਿਲਕੁਲ ਓਕੇ ਟਰੈਕਟਰ, 9 ਹਾਲਾਂ ਖਿੱਚਦਾ ਪੂਰਾ ਰਿਕਾਰਡ। ਪਿਛਲੀ ਵਾਰੀ ਦਿੱਲੀ ਜਦੋਂ ਮੈਂ ਆਇਆ, ਮੈਂ 2 ਟਰਾਲੀਆਂ ਪਾ ਕੇ ਲਿਆ।
ਇਹਦੇ ਨਾਲ ਦੋ ਟਰਾਲੀਆਂ।
ਹਾਂ, ਪਿਛਲੀ ਵਾਰੀ 13 ਮਹੀਨੇ ਇੱਥੇ ਰਿਹਾ ਸੀ, 2 ਟਰਾਲੀਆਂ ਪਾ ਕੇ। ਉਦੋਂ ਮੈਂ ਜਦੋਂ 13 ਮਹੀਨੇ ਗਏ ਵਾਪਸ ਉਦੋਂ ਲਗਿਆ ਹਾਂ, 13 ਮਹੀਨੇ 13 ਮਹੀਨੇ ਇੱਥੇ ਕਰਾ ਰਿਹਾ, 2 ਟਰਾਲੀਆਂ ਪਾ ਕੇ ਲਿਆ, ਇੱਕ ਰਾਸ਼ਨ ਦੀ ਟਰਾਲੀ ਸੀ, ਇੱਕ ਆਦਮੀਆਂ ਦੀ।
ਐ ਭਾਰਪੂਰ ਤਾਂ ਨਹੀਂ ਮੰਨਦਾ ਇਹ, ਝੋਟੇ ਵਾਂਗੂ ਖਿੱਚਦਾ।
ਮੈਂ ਨਾ ਕੋਈ ਪਰਵਾਹ ਨਹੀਂ ਕਰਦਾ ਜੀ। ਹਾਂਜੀ, ਕੋਈ ਪਰਵਾਹ ਨਹੀਂ।
ਬਾਈ ਦਿਨ ਚੜ ਗਿਆ ਕਿਉਂਕਿ ਮੀਟਿੰਗ ਦਾ ਸਮਾਂ ਹੈਗਾ, ਤੁਸੀਂ ਨੌਜਵਾਨ ਹੋ, 2 ਦਿਨ ਤੋਂ ਇੱਥੇ ਲਗਾਤਾਰ ਨੌਜਵਾਨ ਜੂਝ ਰਹੇ ਨੇ। ਅੱਜ ਤਿਆਰੀ ਹੈ ਪੂਰੀ ਕਿਉਂਕਿ ਸਵੇਰ ਚੜ੍ਹੀ ਹੈਗੀ।
ਤਿਆਰੀ ਪੂਰੀ, ਉਧਰ ਪ੍ਰਸ਼ਾਸਨ ਨਾਲ ਮੀਟਿੰਗ ਚੱਲਣ ਡਈ ਆ ਕਿ ਸਾਡੇ ਕਿਸਾਨ ਆਗੂਆਂ ਦੀ, ਬਾਕੀ ਜਿੱਦਾਂ ਵੀ ਉਹ ਡਿਸੀਜਨ ਦੇ ਗਏ ਆਪਾਂ ਤਿਆਰ ਬਰ ਤਿਆਰ ਆ।
ਹਾਂਜੀ ਹਾਂਜੀ।
ਪੁਰਾਣੇ ਤੋਂ ਪੁਰਾਣੇ ਸੰਦ ਜਿਹੜੇ ਜੱਟਾਂ ਦੇ ਇੱਥੇ ਕਿਸਾਨਾਂ ਦੇ ਪਹੁੰਚ ਰਹੇ ਨੇ। ਆਇਸ਼ਰ ਦੇਖੋ 85 ਮਾਡਲ, ਤੇ ਕਹਿੰਦੇ ਇਹਨਾਂ ਦੋ ਟਰਾਲੀਆਂ ਲੈ ਗਏ ਸੀ ਪਿਛਲੀ ਵਾਰੀ, ਇਸ ਵਾਰ ਵੀ ਤਿਆਰੀ ਫੁੱਲ ਹੈ ਦਿੱਲੀ ਜਾਣ ਦੇ ਲਈ। ਸੋ ਇਹ ਪੰਜਾਬ ਹੈ, ਇਹ ਪੰਜਾਬ ਦੀ ਸ਼ਾਨ ਹੈ। ਟਰੈਕਟਰ ਨੂੰ ਪੰਜਾਬ ਬਹੁਤ ਜ਼ਿਆਦਾ ਪਿਆਰ ਕਰਦਾ ਰਿਹਾ ਤੇ ਸਾਂਭ ਸਾਂਭ ਕੇ ਰੱਖਦਾ ਹੈ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।